ਇਹ ਬੇਨਤੀ ਕਰਨਾ ਕਿ ਤੁਰੰਤ ਕਲਾਨੌਰ ਦੀ ਪੰਚਾਇਤ ਵੱਲ ਖਿਆਲ ਕੀਤਾ ਜਾਵੇ। ਜੇ ਤੁਸੀਂ ਬਿਲਕੁਲ ਹੀ ਕੁਝ ਦੇਣ ਜੋਗੇ ਨਹੀਂ ਤੇ ਕਲਾਨੌਰ ਵਾਲੀ ਪੰਚਾਇਤ ਦਾ 6 ਕਰੋੜ ਦੀ ਸਾਲ ਦੀ ਆਮਦਨ ਹੈ ਘੱਟੋ ਘੱਟ। ਉਹ 6 ਕਰੋੜ ਜਿਹੜਾ ਵਾ ਫਟਾਫਟ ਕਿਸਾਨਾਂ ਨੂੰ ਦੇ ਦੇਣਾ ਚਾਹੀਦਾ। ਇੱਥੇ ਮਜ਼ਦੂਰਾਂ ਦੇ ਜਿਹੜੇ ਕੋਠੇ ਡਿੱਗੇ ਨੇ, ਉਹਨਾਂ ਵੱਲ ਖਿਆਲ ਕਰਨਾ ਚਾਹੀਦਾ। ਔਰ ਕਲਾਨੌਰ ਦੀ ਜਿਹੜੀ ਜੀਟੀ ਰੋਡ ਆ, ਇਹ ਖੂਹ ਬਣੀ ਹੋਈ ਏ, ਸਾਰਾ ਪਾਣੀ ਸੜਕ ਦੇ ਉੱਤੇ ਆ। ਆਉਣ ਜਾਣ ਵਾਲਿਆਂ ਦੀਆਂ ਗੱਡੀਆਂ ਟੁੱਟਦੀਆਂ ਨੇ, ਫਿਰਨ ਵਾਲਿਆਂ ਦੇ ਕੱਪੜੇ ਜਿਹੜੇ ਨੇ ਰੋਜ਼ ਗੰਦੇ ਹੁੰਦੇ ਨੇ, ਤੇ ਉਹਦੇ ਵੱਲ ਧਿਆਨ ਦੇਣ। ਕਿ ਜਦੋਂ ਸਾਡੀ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਇੱਥੇ ਛੇ ਪੰਚਾਇਤਾਂ ਬਣਾਈਆਂ ਸੀ। 5 ਸਾਲ ਕਾਂਗਰਸ ਦਾ ਰਾਜ ਰਿਹਾ ਵਾ, ਨਾ ਉਹਨਾਂ ਨੇ ਪੰਚਾਇਤ ਦੀ ਚੋਣ ਕਰਾਈ ਹੈ ਔਰ ਪੈਸੇ ਹੜੱਪ ਕਰ ਗਏ ਨੇ। ਤੇ 5 ਸਾਲ ਹੀ ਅੱਜ ਆਮ ਪਾਰਟੀ ਦੀ ਸਰਕਾਰ ਹੋ ਗਈ ਹੈ ਤੇ ਇਹ ਵੀ ਹੜੱਪ ਕਰਦੇ ਨੇ। ਬੜਾ ਦੁਖਦਾਈ ਸਮਾਂ ਹੈ। ਕਲਾਨੌਰ ਦਾ ਜਿਹੜਾ ਰਕਬਾ ਵਾ, ਇਹ 100% ਜਿਹੜਾ ਵਾ ਖਰਾਬ ਹੋ ਗਿਆ ਤੇ ਖਾਸ ਕਰਕੇ ਇੱਥੇ 1200 ਏਕੜ ਜਿਹੜੀ ਇਹ ਜ਼ਮੀਨ ਹੈ, ਉਹ ਪੰਚਾਇਤ ਦੀ ਹੈ, ਲੋਕਾਂ ਦੀ ਹੈ। ਲੋਕਾਂ ਨੇ ਬਹੁਤ ਸਾਰੇ ਖਰਚੇ ਲਾ ਕੇ ਫਸਲ ਜਿਹੜੀ ਹੈ ਬਣਾਈ ਸੀਗੀ, 2-4 ਦਿਨ ਤੱਕ ਇਹਨਾਂ ਨੇ ਇਹਨੂੰ ਵੱਢਣਾ ਸੀ। ਇਹ ਬੜੀ ਵੱਡੀ ਤਬਾਹੀ ਹੋਈ ਹੈ, ਜ਼ਿਮੀਂਦਾਰ ਦਾ ਲੱਕ ਟੁੱਟ ਗਿਆ। ਬੜੇ ਦੁੱਖ ਵਾਲੀ ਗੱਲ ਆ ਕਿ ਸਰਕਾਰ ਅਜੇ ਤੱਕ ਸੁੱਤੀ ਨਹੀਂ ਉੱਠੀ। ਮੈਂ ਸਰਕਾਰ ਕੋਲੋਂ ਮੰਗ ਕਰਨਾ ਵਾਂ ਡਿਪਟੀ ਕਮਿਸ਼ਨਰ ਸਾਹਿਬ ਦੇ ਰਾਹੀਂ ਕਿ ਇਹਨਾਂ ਦਾ ਟੋਟਲ ਜਿਹੜਾ ਵਾ ਇਸ ਵਾਰ ਦਾ ਠੇਕਾ ਜਿਹੜਾ ਮਾਫ ਕਰ ਦੇਣਾ ਚਾਹੀਦਾ ਤੇ ਇਹਨਾਂ ਦੇ ਜਿਹੜਾ ਖਰਚਾ ਲੱਗਾ ਵਾ, 20,000 ਅਨਾਉਂਸ ਕੀਤਾ, 20,000 ਨਾਲ ਕੁਝ ਵੀ ਨਹੀਂ ਬਣਦਾ ਜ਼ਿਮੀਂਦਾਰ ਦਾ।
30,000 ਤੱਕ।
ਇਹ ਇਹਨਾਂ ਨੂੰ ਪੂਰਾ ਮੁਆਵਜ਼ਾ ਦਿੱਤਾ ਜਾਵੇ। ਔਰ ਇਹਦੇ ਨਾਲ ਨਾਲ ਮੈਂ ਸਮਝਦਾ ਵਾਂ ਕਿ ਮੈਂ ਸਰਕਾਰ ਨੂੰ ਇੱਕ ਚੇਤਾਵਨੀ ਵੀ ਦੇਣੀ ਚਾਹੁੰਦਾ, ਅਜੇ ਸਾਡੇ ਪੱਲੇ ਕੱਖ ਨਹੀਂਗਾ। ਅਸੀਂ ਸੁਖਬੀਰ ਬਾਦਲ ਜੀ ਪ੍ਰਧਾਨ ਸਾਹਿਬ ਪੰਜਾਬ ਦੇ ਕੋਨੇ-ਕੋਨੇ ਤੇ ਗਏ ਨੇ, ਉਹਨਾਂ ਨੇ ਜਿੱਥੇ ਡੀਜ਼ਲ ਦੀ ਲੋੜ ਆ ਡੀਜ਼ਲ ਦਿੱਤਾ ਵਾ, ਜਿੱਥੇ ਬੀਆਂ ਦੀ ਲੋੜ ਆ ਉੱਥੇ ਬੀਆਂ ਦੀ ਤਿਆਰੀ ਕਰ ਰਹੇ ਆ, ਜਿੱਥੇ ਕੋਈ ਹੋਰ ਜ਼ਰੂਰੀ ਏ ਉਹ ਵਸਤਾਂ ਜਿਹੜੀਆਂ ਨੇ ਪਹੁੰਚਾਈਆਂ ਨੇ। ਤੇ ਮੈਂ ਸਰਕਾਰ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਵੀ ਜੇ ਤੁਸੀਂ ਕਿਤੇ 19-21 ਕੀਤੀ, ਸਾਡੀ ਸਰਕਾਰ ਆ ਗਈ ਤੇ ਇਸ ਸਾਲ ਦਾ ਵਿਆਜ ਸਮੇਤ ਉਦੋਂ ਅਸੀਂ ਇਹ ਜਿਹੜਾ ਵਾ ਠੇਕਾ ਮਾਫ ਕਰਾਂਗੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਾਂ ਕਿ ਜ਼ਿਮੀਂਦਾਰ ਨੇ ਜਿਹੜੀ ਮਿਹਨਤ ਕੀਤੀ ਹੈ, ਜੋ ਇਹਦਾ ਐਡਾ ਵੱਡਾ ਨੁਕਸਾਨ ਹੋਇਆ, ਜਿਹੜਾ ਅੰਨਦਾਤਾ ਦੇਸ਼ ਦਾ ਕੇਂਦਰੀ ਪੂਲ ਵਿੱਚ 60% ਤੋਂ ਉੱਪਰ ਅਨਾਜ ਪਾ ਰਿਹਾ ਵਾ, ਉਸ ਕਿਸਾਨ ਦੀ ਬਾਂਹ ਫੜੀ ਜਾ ਸਕੇ। ਮੈਂ ਡਿਪਟੀ ਕਮਿਸ਼ਨਰ ਰਾਹੀਂ ਫੇਰ ਇਹ ਬੇਨਤੀ ਕਰਨਾ ਕਿ ਤੁਰੰਤ ਕਲਾਨੌਰ ਦੀ ਪੰਚਾਇਤ ਵੱਲ ਖਿਆਲ ਕੀਤਾ ਜਾਵੇ। ਜੇ ਤੁਸੀਂ ਬਿਲਕੁਲ ਹੀ ਕੁਝ ਦੇਣ ਜੋਗੇ ਨਹੀਂ ਤੇ ਕਲਾਨੌਰ ਵਾਲੀ ਪੰਚਾਇਤ ਦਾ 6 ਕਰੋੜ ਦੀ ਸਾਲ ਦੀ ਆਮਦਨ ਹੈ ਘੱਟੋ ਘੱਟ, ਉਹ 6 ਕਰੋੜ ਜਿਹੜਾ ਵਾ ਫਟਾਫਟ ਕਿਸਾਨਾਂ ਨੂੰ ਦੇ ਦੇਣਾ ਚਾਹੀਦਾ। ਇੱਥੇ ਮਜ਼ਦੂਰਾਂ ਦੇ ਜਿਹੜੇ ਕੋਠੇ ਡਿੱਗੇ ਨੇ, ਉਹਨਾਂ ਵੱਲ ਖਿਆਲ ਕਰਨਾ ਚਾਹੀਦਾ। ਔਰ ਕਲਾਨੌਰ ਦੀ ਜਿਹੜੀ ਜੀਟੀ ਰੋਡ ਆ, ਇਹ ਖੂਹ ਬਣੀ ਹੋਈ ਏ, ਸਾਰਾ ਪਾਣੀ ਸੜਕ ਦੇ ਉੱਤੇ ਆ। ਆਉਣ ਜਾਣ ਵਾਲਿਆਂ ਦੀਆਂ ਗੱਡੀਆਂ ਟੁੱਟਦੀਆਂ ਨੇ, ਫਿਰਨ ਵਾਲਿਆਂ ਦੇ ਕੱਪੜੇ ਜਿਹੜੇ ਨੇ ਰੋਜ਼ ਗੰਦੇ ਹੁੰਦੇ ਨੇ, ਤੇ ਉਹਦੇ ਵੱਲ ਧਿਆਨ ਦੇਣ। ਤੁਹਾਨੂੰ ਬਾਹਰੋਂ ਲੈਣ ਦੀ ਕੋਈ ਲੋੜ ਨਹੀਂ, ਤੁਸੀਂ ਸੈਂਟਰ ਅੱਗੇ ਹੱਥ ਜੋੜਦੇ ਹੋ, ਲੇਕਿਨ ਸਾਡੇ ਪੈਸੇ ਪਏ ਹੋਏ ਨੇ, ਉਹ ਵੀ ਖਰਚ ਕਰਨ ਨੂੰ ਤਿਆਰ ਨਹੀਂ ਤੁਸੀਂ। ਮੈਂ ਇਹ ਸਮਝਣਾ ਵਾਂ ਕਿ ਜਦੋਂ ਸਾਡੀ ਅਕਾਲੀ ਦਲ ਦੀ ਸਰਕਾਰ ਸੀ, ਅਸੀਂ ਇੱਥੇ ਛੇ ਪੰਚਾਇਤਾਂ ਬਣਾਈਆਂ ਸੀ। 5 ਸਾਲ ਕਾਂਗਰਸ ਦਾ ਰਾਜ ਰਿਹਾ ਵਾ, ਨਾ ਉਹਨਾਂ ਨੇ ਪੰਚਾਇਤ ਦੀ ਚੋਣ ਕਰਾਈ ਹੈ ਔਰ ਪੈਸੇ ਹੜੱਪ ਕਰ ਗਏ ਨੇ। ਤੇ 5 ਸਾਲ ਹੀ ਅੱਜ ਆਮ ਪਾਰਟੀ ਦੀ ਸਰਕਾਰ ਹੋ ਗਈ ਹੈ ਤੇ ਇਹ ਵੀ ਹੜੱਪ ਕਰਦੇ ਨੇ। ਇਹਨਾਂ ਨੇ ਕੋਈ ਵੀ ਡਿਵੈਲਪਮੈਂਟ ਦਾ ਕੰਮ ਨਹੀਂ ਕੀਤਾ। ਸਾਡੇ ਵੇਲੇ ਦੀਆਂ ਲੁੱਕ ਪਈ ਹੋਈ ਹੈ ਸੜਕਾਂ ਦੇ ਉੱਤੇ, ਸਾਡੇ ਵੇਲੇ ਦੇ ਨਾਲੇ ਬਣੇ ਹੋਏ ਨੇ, ਸਾਡੇ ਵੇਲੇ ਦੇ ਨਾਲੇ ਸਾਫ਼ ਹੋਏ ਹੋਏ ਨੇ। ਔਰ ਇਹ ਮੈਂ ਸਮਝਦਾ ਪੈਸੇ ਪਤਾ ਨਹੀਂ ਕਿੱਥੇ ਗਏ। ਅਫਸਰਸ਼ਾਹੀ ਸੁੱਤੀ ਹੋਈ ਏ, ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕਦੀ। ਔਰ ਮੈਂ ਲੋਕ ਰਾਏ ਪੈਦਾ ਕਰਾਂਗਾ ਇੱਥੇ, ਔਰ ਲੋਕ ਰਾਏ ਪੈਦਾ ਜੇ ਹੋ ਗਈ ਤੇ ਤੁਹਾਡੇ ਕੋਲ ਸਾਂਭੀ ਨਹੀਂ ਗੀ ਜਾਣੀ। ਮੈਂ ਤੁਹਾਨੂੰ ਇਹ ਬੇਨਤੀ ਕਰਨਾ ਕਿ ਤੁਰੰਤ ਸਰਕਾਰ ਜਿਹੜੀ ਹੈ ਹਰਕਤ ਵਿੱਚ ਆਵੇ ਔਰ ਬਣਦੇ ਮੁਆਵਜ਼ੇ ਜਿਹੜੇ ਨੇ ਕਿਸਾਨਾਂ ਨੂੰ ਦਿੱਤੇ ਜਾਣ ਔਰ ਮਜ਼ਦੂਰਾਂ ਦੀ ਬਾਂਹ ਫੜੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।